ਮਾਮਲਾ ਅੰਮ੍ਰਿਤਸਰ ਦੇ ਛੇਹਰਟਾ ਥਾਣੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕੁਰਕੁਰੇ ਵੇਚਣ ਵਾਲੇ ਇੱਕ ਵਿਕਲਾਂਗ ਨੌਜਵਾਨ ਦਾ ਫੋਨ ਗੁੰਮ ਹੋਣ ਤੋਂ ਉਹ ਬਾਰ-ਬਾਰ ਥਾਣੇ ਦੇ ਚੱਕਰ ਕੱਟ ਰਿਹਾ ਸੀ ਅਤੇ ਉਸ ਦੀ ਹਾਲਤ ਵੇਖ ਕੇ SHO ਛੇਹਰਟਾ ਵੱਲੋਂ ਇੱਕ ਨਵਾਂ ਫੋਨ ਖਰੀਦ ਕੇ ਉਸ ਨੂੰ ਦੇ ਦਿੱਤਾ ਗਿਆ, ਜਿਹਦੇ ਚੱਲਦੇ ਵਿਕਲਾਂਗ ਨੌਜਵਾਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਅਤੇ ਉਹ ਦਿਲੋਂ SHO ਨੂੰ ਦੁਆਵਾਂ ਦੇ ਰਿਹਾ ਹੈ। ਇਸੇ ਸੰਬੰਧੀ ਗੱਲਬਾਤ ਕਰਦਿਆਂ ਹੋਇਆਂ ਵਿਕਲਾਂਗ ਨੌਜਵਾਨ ਸੁੰਦਰਮ ਕੁਮਾਰ ਅਤੇ ਉਸਦੇ ਸਾਥੀ ਜਤਿੰਦਰ ਨੇ ਦੱਸਿਆ ਕਿ ਉਹ ਕੁਰਕੁਰੇ ਅਤੇ ਬੱਚਿਆਂ ਦੇ ਬਿਸਕੁਟ, ਟੌਫੀਆਂ ਵੇਚ ਕੇ ਮਿਹਨਤ ਕਰਦਾ ਹੈ ਅਤੇ ਉਸ ਵਿੱਚੋਂ ਪੈਸੇ ਜੋੜ ਕੇ ਉਸਨੇ ਇੱਕ ਮੋਬਾਈਲ ਖਰੀਦਿਆ ਸੀ, ਪਰ ਮੋਬਾਈਲ ਗੁੰਮ ਹੋਣ ਤੇ ਜਦੋਂ ਉਹ ਬਾਰ-ਬਾਰ ਥਾਣੇ ਦੇ ਚੱਕਰ ਕੱਟ ਰਿਹਾ ਸੀ ਤਾਂ SHO ਛੇਹਰਟਾ ਵੱਲੋਂ ਉਸ ਦੀ ਮੁਸ਼ਕਲ ਨੂੰ ਸਮਝਦਿਆਂ ਹੋਇਆਂ ਉਸ ਨੂੰ ਇੱਕ ਨਵਾਂ ਫੋਨ ਭੇਟ ਕਰ ਦਿੱਤਾ, ਜਿਸ ਦੇ ਪੁਲਿਸ ਦਾ ਉਪਰਾਲੇ ਦੀ ਹਰ ਪਾਸੇ ਸ਼ਲਾਘਾ ਹੋ ਰਹੀ ਹੈ। ਇਸੇ ਸੰਬੰਧੀ ਗੱਲਬਾਤ ਕਰਦਿਆਂ ਹੋਇਆਂ SHO ਛੇਹਰਟਾ ਵਿਨੋਦ ਸ਼ਰਮਾ ਨੇ ਦੱਸਿਆ ਕਿ ਜਦੋਂ ਮੈਂ ਇਸ ਨੌਜਵਾਨ ਨੂੰ ਬਾਰ-ਬਾਰ ਥਾਣੇ ਦੇ ਚੱਕਰ ਕੱਟਦੇ ਦੇਖਿਆ ਤਾਂ ਮੈਨੂੰ ਖੁਦ ਨੂੰ ਬਹੁਤ ਹੀ ਸ਼ਰਮ ਮਹਿਸੂਸ ਹੋਈ ਅਤੇ ਮੈਂ ਇਸ ਦੇ ਹਾਲਾਤ ਨੂੰ ਸਮਝਦੇ ਹੋਏ ਟੈਕਨੀਕਲ ਟੀਮ ਦੀ ਸਪੋਰਟ ਨਾਲ ਕੇਸ ਵਿੱਚ ਕੰਮ ਕੀਤਾ ਅਤੇ ਇਸ ਨੂੰ ਨਵਾਂ ਫੋਨ ਭੇਟ ਕੀਤਾ ਅਤੇ ਬਾਕੀ ਅਸੀਂ ਜਾਂਚ ਕਰਾਂਗੇ ਕਿ ਅਖੀਰ ਕਿਉਂ ਇਸ ਨੂੰ ਥਾਣੇ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਹਾਂਜੀ, ਕੀ ਨਾਮ ਤੇਰਾ?
ਸੁੰਦਰਮ ਕੁਮਾਰ ਪਾਂਡੇ।
ਤੇ ਕੀ ਹੋਇਆ ਸੀ ਤੁਹਾਡੇ ਨਾਲ?
ਮੇਰਾ ਫੋਨ ਗੁੰਮ ਹੋ ਗਿਆ ਸੀਗਾ।
ਅੱਛਾ।
ਹਾਂਜੀ।
ਤੂੰ ਫਿਰ ਕਿੱਥੇ, ਕਿੰਨਾ ਚਿਰ ਹੋ ਗਿਆ ਗੁੰਮ ਹੋਏ ਨੂੰ?
ਇਹ ਸਰ 15 ਦਿਨ ਹੋ ਗਏ ਆ।
ਤੇ ਅੱਜ ਫਿਰ ਕਿਸ ਤਰ੍ਹਾਂ ਹੈਂਡਓਵਰ ਕੀਤਾ, ਕਿੱਥੋਂ ਲੱਭਾ ਫੋਨ ਤੇ ਨਵਾਂ?
SHO ਸਾਹਿਬ ਨਾਲ ਜੀ ਆਪਣੇ ਸਾਰੀ ਆਪਾਂ ਪਰੇਸ਼ਾਨੀ ਦੱਸੀ ਸੀਗੀ, ਸਾਰੀ ਦਿੱਕਤ ਦੱਸੀ ਸੀ ਤੇ ਉਹਨਾਂ ਨੇ ਫਿਰ ਜਦੋਂ ਉਹਨਾਂ ਦੇ ਕੰਨ ਤੱਕ ਗੱਲ ਪਹੁੰਚੀ ਤੇ ਫਿਰ ਉਹਨਾਂ ਨੇ ਜੇ ਮੌਕੇ ਤੇ ਜਿੰਨੀ ਵੀ ਕਾਰਵਾਈ ਬਣਦੀ ਹੋਈ, ਫਿਰ ਉਹਨਾਂ ਕਰਕੇ ਤੇ ਆਪਣਾ ਉਹਨਾਂ ਨੇ ਫਿਰ ਮੈਨੂੰ ਫੋਨ ਦਿੱਤਾ।
ਨਵਾਂ ਫੋਨ ਦਿੱਤਾ?
ਹਾਂਜੀ, ਨਵਾਂ ਦਿੱਤਾ।
ਤੇ ਪਹਿਲਾਂ ਕਿੰਨੇ ਦਿਨ ਚੱਕਰ ਕੱਟਦੇ ਰਹੇ ਥਾਣਿਆਂ ਦੇ?
ਪਹਿਲਾਂ ਸਰ ਜੀ ਆਉਂਦੇ ਸੀ ਤੇ ਪੰਜ ਛੇ ਵਾਰੀ ਆਏ ਆ ਤੇ ਫਿਰ ਆ ਕੇ ਤੇ ਚਲ ਜਾਂਦੇ ਰਹੇ, ਉਹਨਾਂ ਤੱਕ ਗੱਲ ਨਹੀਂ ਪਹੁੰਚੀ ਸੀ, ਤਾਂ ਕਰਕੇ ਸਰ ਇੰਨਾ ਟਾਈਮ ਲੱਗ ਰਿਹਾ ਸੀਗਾ। ਹਾਂਜੀ ਸਰ।
ਹੁਣ ਜਨਾਬ ਹੋਣਾਂ ਨੇ ਫਿਰ ਕਿੰਨੀ ਜਲਦੀ ਕਾਰਵਾਈ ਕੀਤੀ ਹੈ?
ਉਹਨਾਂ ਨੇ ਸਰ ਜੀ ਅੱਧੇ ਘੰਟੇ ਦੇ ਅੰਦਰ ਅੰਦਰ ਜਿਹੜਾ ਵੀ ਮਾਮਲਾ ਸੀਗਾ ਉਹਨੂੰ ਸ਼ਾਂਤ ਕਰਕੇ ਤੇ ਸਾਰਾ ਮਤਲਬ 1-1.5 ਘੰਟੇ ਦੇ ਵਿੱਚ ਵਿੱਚ ਸਾਡੀ ਸਾਰੀ ਗੱਲਬਾਤ ਸੁਣ ਕੇ ਸਾਡਾ ਸਾਰਾ ਮਾਮਲਾ ਠੀਕ ਠਾਕ ਕਰਤਾ ਸਾਡਾ ਸਾਰਾ। ਬਹੁਤ ਬਹੁਤ ਧੰਨਵਾਦ SHO ਸਾਹਿਬ ਨੂੰ ਕਿ ਉਹਨਾਂ ਨੇ ਸਾਡੀ ਇੰਨੀ ਸੁਣੀ, ਆਪਣਾ ਕੀਮਤੀ ਵਕਤ ਕੱਢ ਕੇ ਤੇ ਸਾਡੇ ਮਗਰ ਆ ਕੇ ਤੇ ਸਾਡੀ ਇੰਨੀ ਹੈਲਪ ਕੀਤੀ।
ਕੀ ਲੱਗਦਾ, ਉਮੀਦ ਹੈਗੀ ਸੀ ਤੁਹਾਨੂੰ ਫੋਨ ਲੈਣ ਦੀ, ਨਵਾਂ ਮਿਲ ਜੂਗਾ?
ਨਹੀਂ ਸਰ, ਉਮੀਦ ਨਹੀਂ ਸੀਗੀ, ਪਰ ਬਹੁਤ ਬਹੁਤ ਧੰਨਵਾਦ ਸਰ ਜੀ ਕਿ ਉਹਨਾਂ ਨੇ ਉਹ ਦਿੱਤਾ, ਮੈਨੂੰ ਫੋਨ ਦਿੱਤਾ। ਮੈਂ ਤੇ ਹਮੇਸ਼ਾ ਅਰਦਾਸ ਕਰੂੰਗਾ ਕਿ ਬਾਬਾ ਜੀ ਉਹਨਾਂ ਨੂੰ ਚੜ੍ਹਦੀ ਕਲਾ ਤੇ ਰੱਖਣ। ਤੇ ਆਹ ਮੇਰੇ ਜਤਿੰਦਰ ਭਾਜੀ ਨੇ ਇੱਥੇ ਸਾਡੇ, ਮੇਰੇ ਗੁਆਂਢੀ ਨੇ, ਇਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਰੱਬ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਲੰਮੀਆਂ ਲੰਮੀਆਂ ਉਮਰਾਂ ਬਖਸ਼ੇ ਸਰ।
ਜਦੋਂ ਪਹਿਲੇ ਆਏ ਸੀ, ਤੁਹਾਡੇ ਚਿਹਰੇ ਤੇ ਉਦਾਸੀ ਸੀ, ਮਹਿਸੂਸ ਸੀ।
Thank you sir. ਹਾਂਜੀ।
ਤੇ ਜਦੋਂ ਤੁਸੀਂ ਥਾਣੇ ਆਏ, ਜਦੋਂ ਮੋਬਾਈਲ ਮਿਲਿਆ, ਫਿਰ ਕਾਫੀ ਖੁਸ਼ੀ ਆ ਗਈ ਤੁਹਾਨੂੰ।
ਹਾਂਜੀ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੇ ਭਾਜੀ ਉਹਨਾਂ ਦਾ ਵੀ ਤੇ ਸਰ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਕਿ ਇਹਨਾਂ ਨੇ ਇੰਨਾ ਸਾਡਾ ਸਾਥ ਦਿੱਤਾ।
ਠੀਕ। ਹਾਂਜੀ ਭਾਈ, ਆਪਣਾ ਨਾਮ ਦੱਸ ਕੇ।
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ ਅਤੇ ਮੈਂ ਛੇਹਰਟੇ ਦਾ ਰਹਿਣ ਵਾਲਾ।
ਰਹਿਣ ਦੇ ਵਿੱਚ। ਹੂੰ ਹੂੰ
ਇੱਕ ਅੱਜ ਤੋਂ 7-8 ਦਿਨ 10 ਦਿਨ ਪਹਿਲਾਂ ਇੱਕ ਹੈਂਡੀਕੈਪ ਮੁੰਡੇ ਦਾ ਫੋਨ ਜਿਹੜਾ ਗੁੰਮ ਹੋ ਜਾਂਦਾ ਸੀ ਔਰ ਉਹਦਾ ਪਿਓ ਸਿਰ 'ਤੇ ਨਹੀਂ ਸੀ ਹੈਗਾ।
ਹੂੰ
ਉਹਨੇ ਛੋਟਾ ਜਿਹਾ ਜਿਹੜੀ ਦੁਕਾਨ ਆਪਣੀ ਕੁਰਕਰਿਆਂ ਕਰਕਿਆਂ ਦੀ ਕਰਕੇ ਉਹ ਤੋਂ ਕਮਾਈ ਕਰਕੇ ਅਤੇ ਉਹਨੇ ਲਿਆ ਸੀ।
ਹੂੰ
ਔਰ ਇਹ ਘੱਟੋ ਘੱਟ 7-8 ਦਿਨ ਲਗਾਤਾਰ ਥਾਣੇ ਦਾ ਚੱਕਰ ਲਾ ਰਹੇ ਸੀ ਅਤੇ ਪਰ ਸੁਣਵਾਈ ਕੋਈ ਨਹੀਂ। ਫਿਰ ਇਹਨਾਂ ਮੇਰੇ ਨਾਲ ਗੱਲ ਕੀਤੀ, ਮੈਂ SHO ਸਾਹਿਬ ਨਾਲ ਆਣ ਕੇ ਗੱਲ ਕੀਤੀ, ਜਿਹੜੇ ਸਾਡੇ ਏਰੀਏ ਦੇ ਛੇਹਰਟੇ ਦੇ ਬੜੇ ਇਮਾਨਦਾਰ SHO ਸਾਹਿਬ ਵਿਨੋਦ ਸ਼ਰਮਾ ਜੀ, ਉਹਨਾਂ ਨਾਲ ਗੱਲ ਕੀਤੀ। ਉਹਨਾਂ 2 ਘੰਟਿਆਂ ਦੇ ਅੰਦਰ ਇਹ ਮੁੰਡੇ ਨੂੰ ਫੋਨ ਜਿਹੜਾ ਉਹ ਹਾਸਲ ਕਰਕੇ ਦੇ ਦਿੱਤਾ। ਮੈਂ ਫਿਰ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵਿਨੋਦ ਸ਼ਰਮਾ ਜੀ SHO ਸਾਹਿਬ ਦਾ ਵੀ ਆਪ ਜੀ ਨੇ ਐਡਾ ਜਿਹੜਾ ਉਪਰਾਲਾ ਕਰਕੇ ਅਤੇ ਮੁੰਡੇ ਹੈਂਡੀਕੈਪ ਦੀ ਮਦਦ ਕੀਤੀ ਆ, ਕਿਉਂਕਿ ਬੜੀ ਵੱਡੀ ਗੱਲ ਹੁੰਦੀ ਆ ਵੀ ਉਹ ਸਿਰ 'ਤੇ ਨਾ ਹੋਵੇ, ਕੰਮ ਵਿਚਾਰਾ ਆਪਣਾ ਕਰਨ ਡਿਆ ਹੈਂਡੀਕੈਪ ਮੁੰਡਾ ਜਿਹੜਾ ਕੰਮ ਕਰਕੇ ਆਪਣਾ ਢਿੱਡ ਪਾਲਣਾ, ਪਰਿਵਾਰ ਦਾ ਪਾਲਣਾ, ਬੇਸ਼ੱਕ ਚਲੋ ਜਿੱਦਾਂ ਮਰਜ਼ੀ ਆ, ਆਪਣਾ ਕਾਰੋਬਾਰ ਵਿਚਾਰੇ ਨੇ ਚਲਾਇਆ ਸੀ। ਔਰ ਉਸ ਸਮੇਂ ਨੂੰ ਮੱਦੇਨਜ਼ਰ ਰੱਖਦਿਆਂ ਵੇਖਦਿਆਂ SHO ਸਾਹਿਬ ਨੇ ਇਹਨੂੰ ਸੈਮਸੰਗ ਦਾ ਨਵਾਂ ਫੋਨ ਜਿਹੜਾ ਉਹ ਗਿਫਟ ਕੀਤਾ। ਅਤੇ ਮੇਰੀ ਫਿਰ ਅਰਦਾਸ ਮਹਾਰਾਜ ਗਾੜੀ, ਸੱਚੇ ਪਾਤਸ਼ਾਹ ਗਾੜੀ ਇਹੋ ਬੇਨਤੀ ਆ ਕਿ ਮਾਲਕ ਸੱਚੇ ਪਾਤਸ਼ਾਹ SHO ਸਾਹਿਬ ਨੂੰ ਬੜੀ ਬੜੀ ਉਮਰ, ਮੇਰੀ ਵੀ ਉਮਰ ਲਾ ਦੇ ਕਿ ਜਿਹੜਾ ਇੰਨਾ ਕੁ ਗਰੀਬਾਂ ਦਾ ਪੱਖ ਦੇ ਵਿੱਚ ਬੰਦਾ ਜਿਹੜਾ ਉਹ ਸੋਚਦੇ ਆ।
ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਸੁੰਦਰ ਦਾ ਜਿਹੜਾ ਫੋਨ ਮਿਸਿੰਗ ਹੋਇਆ ਤੁਹਾਡੇ?
ਇਹ ਲੜਕੇ ਦਾ ਨਾ ਫੋਨ ਮਿਸਿੰਗ ਹੋ ਗਿਆ ਸੀ ਅਤੇ ਮੈਨੂੰ ਜਦੋਂ ਮੈਨੂੰ ਮਿਲਿਆ ਤਾਂ ਉਦੋਂ ਪਤਾ ਲੱਗਾ ਵੀ ਦੋ ਤਿੰਨ ਵਾਰ ਆ ਚੁੱਕਾ ਅਤੇ ਮਤਲਬ ਫੋਨ ਰਿਕਵਰ ਨਹੀਂ ਹੋ ਸਕਿਆ ਅਤੇ ਸ਼ਾਇਦ ਇਹ ਵੀ ਕੋਈ ਸੁਣਵਾਈ ਨਹੀਂ ਸਹੀ ਤਰੀਕੇ ਨਾਲ ਹੋਈ।
ਹੂੰ ਹੂੰ
ਜਦੋਂ ਮੇਰੇ ਧਿਆਨ 'ਚ ਆਇਆ ਅਤੇ ਅਸੀਂ ਐਫਰਟ ਕਰਕੇ ਆਪਦੇ ਤਰੀਕੇ ਨਾਲ ਟੈਕਨੀਕਲੀ ਇਹਦਾ ਫੋਨ ਰਿਕਵਰ ਕਰਾਇਆ ਅਤੇ ਇਹਦੇ ਹੈਂਡ ਓਵਰ ਕਰਤਾ। ਅਤੇ ਕਾਫੀ ਮਤਲਬ ਫਿਜ਼ੀਕਲੀ ਥੋੜ੍ਹੇ ਨੂੰ ਪ੍ਰੋਬਲਮ ਸੀ ਅਤੇ ਕਾਫੀ ਮਤਲਬ ਉਸ ਟਾਈਮ ਲੱਗਾ ਵੀ ਇੰਨੀ ਵਾਰ ਇਹਦਾ ਜਿਹੜੇ ਫੇਰੇ ਪੈ ਗਏ ਉਹ ਗਲਤ ਹੋਇਆ।
ਹੂੰ ਬਿਲਕੁਲ। ਕੀ ਲੱਗਦਾ ਵੀ ਹਰ ਕਿਸੇ ਨੂੰ ਸੁਣਵਾਈ ਜਿਹੜੀ ਜਲਦੀ ਕਰਨੀ ਚਾਹੀਦੀ, ਖਾਸ ਕਰਕੇ ਇਸ ਤਰ੍ਹਾਂ ਦੇ ਨੌਜਵਾਨਾਂ ਦੀ?
ਬਿਲਕੁਲ ਬਿਲਕੁਲ ਜੀ, ਇਹ ਜਦੋਂ ਹਰ ਕਿਸੇ ਦੀ ਕਰਨੀ ਚਾਹੀਦੀ ਹੈ, ਕੋਈ ਏਬਲਡ ਵੀ ਹੈ ਜਾਂ ਡਿਫਰੈਂਟਲੀ ਏਬਲਡ ਵੀ ਹੈ, ਹਰ ਕਿਸੇ ਦੀ ਸੁਣਵਾਈ ਜਲਦੀ ਕਰਨੀ ਚਾਹੀਦੀ।
ਬਸ
ਤੇ ਮਤਲਬ ਉਹਦਾ ਫੇਰੇ ਵਾਲਾ ਕੰਮ ਤਾਂ ਗਲਤ ਹੈ ਜੀ, ਫੇਰੇ ਨਹੀਂ।
ਕੀ ਲੱਗਦਾ ਹਰ ਕੋਈ ਆਸ ਨਾਲ ਆਉਂਦਾ, ਜੇ ਪਰਿਵਾਰ ਵੀ ਆਸ ਨਾਲ ਆਇਆ, ਚਿਹਰੇ 'ਤੇ ਖੁਸ਼ੀ ਕਿੰਨੀ ਕੁ ਸੀ ਨੌਜਵਾਨ ਜਦੋਂ ਫੋਨ ਦਿੱਤਾ ਗਿਆ ਹੈ?
ਬਹੁਤ ਖੁਸ਼ੀ ਇਹਨੂੰ ਵੇਖ ਕੇ ਅਸੀਂ ਬਹੁਤ, ਆਪਾਂ ਕਾਫੀ ਸਟ੍ਰੈਸ ਹਾਂ, ਕੰਮ ਕਾਫੀ ਜ਼ਿਆਦਾ ਸੀ ਅੱਜ, ਪਰ ਇਹਦੀ ਖੁਸ਼ੀ ਵੇਖ ਕੇ ਸਾਡਾ ਸਟ੍ਰੈਸ ਦੂਰ ਹੋ ਗਿਆ।
ਹੂੰ ਜ਼ਰੂਰ ਹੋ ਗਿਆ।
ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ ਜੀ ਤੁਹਾਨੂੰ।
ਜੀ ਜੀ, ਪਰਿਵਾਰ ਵੱਲੋਂ ਸੁਣਾ, thank you.
ਕੀ ਲੱਗਦਾ ਹਰ ਥਾਣੇ ਵਿੱਚ ਹਰ ਕਿਸੇ ਦੀ ਸੁਣਵਾਈ ਹੋਊਗੀ, ਹਰ ਕੋਈ ਖੁਸ਼ੀ ਜਿਹੜਾ ਕਿਸੇ ਦੀ ਆਸ ਨਾਲ ਜਾਂਦਾ ਉਹਦੀ ਆਸ ਸੁਣੀ ਜਾਊਗੀ?
ਬਿਲਕੁਲ ਬਿਲਕੁਲ, ਜਨਰਲੀ ਸੁਣੀ ਵੀ ਜਾਂਦੀ ਹੈ, ਪਰ ਚਲੋ ਆਪਾਂ ਚੈੱਕ ਵੀ ਕਰਦੇ ਪਏ ਹਾਂ ਵੀ ਕਿਹਨੂੰ ਮਿਲਿਆ ਸੀ ਇਹ ਪਹਿਲੋਂ ਲੜਕਾ ਆ ਕੇ, ਕਿਉਂਕਿ ਇਸ ਕੰਡੀਸ਼ਨ 'ਚ ਜੇ ਉਹਨੂੰ ਦੋ ਫੇਰੇ ਪਏ ਤਾਂ ਫਿਰ ਮਤਲਬ ਮੇਰੇ ਵੱਲੋਂ ਵੀ ਗਲਤੀ ਹੋਈ ਹੈ।
ਹੂੰ ਅਸੀਂ ਦੇਖਿਆ ਅੱਜ ਬਰਸਾਤ ਬੜੀ ਪੈਣ ਦੀ, ਪਰ ਸਵੇਰ ਦਾ ਤੁਹਾਡਾ ਇੰਤਜ਼ਾਰ ਕਰ ਰਹੇ ਸੀ ਪਰਿਵਾਰ ਦੇ ਥਾਣੇ 'ਚ।
ਹਾਂ, ਅੱਜ ਕੋਰਟ ਦਾ ਕਾਫੀ ਕੰਮ ਸੀ, ਤਾਂ ਕਰਕੇ ਕੋਰਟ ਦੇ ਚਲਾਨ ਵਗੈਰਾ ਦੇਣ ਵਾਲੇ ਸੀ, ਦੇਣ ਪੂਰੇ ਹੋ ਰਹੇ ਸੀ।
ਠੀਕ ਹੈ।
ਹਾਂਜੀ।